Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਮਿਲੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਡੇਰਾ ਬਾਬਾ ਨਾਨਕ ਰੋਡ ਫਲਾਈਓਵਰ ਤੇ ਦੱਸਿਆ ਜਾ ਰਿਹਾ ਹੈ ਕਿ ਦਿਨੇ ਦੁਪਹਿਰੇ ਇੱਕ ਤੇਜ਼ ਰਫ਼ਤਾਰ ਸਵਿਫਟ ਗੱਡੀ ਨੇ ਮੋਟਰਸਾਈਕਲ ਅਤੇ ਆਟੋ ਨੂੰ ਬੁਰੀ ਤਰ੍ਹਾਂ ਟੱਕਰ ਮਾਰੀ ਹੈ। ਇਹ ਵੀ ਜਾਣਕਾਰੀ ਸਾਹਮਣੇ ਆਈ ਹੈ ਕਿ ਇਸ ਹਾਦਸੇ ਵਿੱਚ ਪੰਜ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਪੁਲਿਸ ਪਾਰਟੀ ਨੇ ਹਸਪਤਾਲ 'ਚ ਦਾਖਲ ਕਰਵਾਇਆ ਹੈ ਅਤੇ ਅਗਲੀ ਕਾਰਵਾਈ ਸ਼ੁਰੂ ਕੀਤੀ ਗਈ ਹੈ। ਰਾਹਗੀਰਾਂ ਅਤੇ ਜ਼ਖਮੀਆਂ ਨੇ ਜਾਣਕਾਰੀ ਦਿੱਤੀ ਹੈ ਅਤੇ ਇਹ ਵੀ ਦੱਸਿਆ ਹੈ ਕਿ ਗੱਡੀ ਸਵਾਰ ਨੇ ਨਸ਼ਾ ਕੀਤਾ ਹੋਇਆ ਸੀ ਅਤੇ ਉਹ ਮੌਕੇ ਤੋਂ ਫਰਾਰ ਹੈ। ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube ਅਤੇ Facebook ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਰਚ ਕਰੋ ਦਾ ਆਰ ਐਨ ਨਿਊਜ਼ ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਸਾਡੇ ਨਾਲ। ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਅਤੇ ਐਮ ਐਸ ਰਾਜਾ ਦੀ ਇਹ ਖਾਸ ਰਿਪੋਰਟ।
ਮੇਰਾ ਨਾਮ ਸੁਖਵਿੰਦਰ ਕੌਰ ਆ। ਮੈਂ ਤੇ ਆਟੋ 'ਚ ਜਾ ਰਹੀ ਸੀ ਕਿ ਰਸਤੇ 'ਚ ਦੇਖਿਆ ਕਿ ਐਕਸੀਡੈਂਟ ਹੋਇਆ ਪਿੱਛੇ ਕਾਫੀ। ਮੈਂ ਆਪਣਾ ਆਟੋ ਖਿਲਾਰ ਕੇ ਅੱਗੇ ਆ ਕੇ ਦੇਖਿਆ, ਮਰਹਮ ਪੱਟੀ ਕੀਤੀ ਹੈ, ਹਾਲਤ ਨਹੀਂ ਦੇਖੀ ਜਾ ਰਹੀ। ਕਾਫੀ ਜ਼ਿਆਦਾ ਜਿਹੜੇ ਉਹਨਾਂ ਦੇ ਡੀਪਲੀ ਇੰਜਰਡ ਹੋਏ ਨੇ। ਉਹਨਾਂ ਦੇ ਆਟੋ ਚਾਲਕ ਵੀ ਬੁਰੀ ਤਰ੍ਹਾਂ ਅਹ, ਜ਼ਖਮੀ ਹੋ ਗਿਆ ਤੇ ਜਿਹੜੇ ਨਾਲ ਪੈਸੇਂਜਰ ਬੈਠੀਆਂ ਸੀ ਸਵਾਰੀਆਂ, ਉਹ ਵੀ। ਮੈਂ ਤਾਂ ਕਿਤੇ ਬਹੁਤ ਦੂਰ ਪਿੱਛੇ ਆਟੋ 'ਚ ਬੈਠੀ ਹੋਈ ਸੀ। ਮੈਂ ਦੇਖਿਆ ਕਿ ਕੀ ਗੱਲ ਆ। ਮੈਂ ਉਸ ਆਟੋ 'ਤੇ ਉਤਰ ਕੇ ਆ ਕੇ ਅੱਗੇ ਇਹਨਾਂ ਦੀ ਆਪ ਖੁਦ ਮਰਹਮ ਪੱਟੀ ਕੀਤੀ ਆ। ਹਾਲਤ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਆ। ਬਾਕੀ ਗੱਡੀ ਵੀ ਬਹੁਤ ਭੱਜ ਚੁੱਕੀ ਜਿਹਦੇ ਨਾਲ ਐਕਸੀਡੈਂਟ ਹੋਇਆ, ਜਿਹਨੇ ਕੀਤਾ ਨਾਲ। ਸਰਕਾਰਾਂ ਨੂੰ ਚਾਹੀਦੀ ਇੱਕ ਸਪੀਡ ਤੈਅ ਕਰਨੀ ਚਾਹੀਦੀ ਆ। ਦੂਸਰਾ ਕੋਈ ਸਪੀਡ ਬ੍ਰੇਕਰ ਵਗੈਰਾ ਵੀ ਇੱਥੇ ਬਹੁਤ ਜ਼ਰੂਰੀ ਆ, ਇੱਕ ਦੋ ਹੋਣੇ। ਥੋੜਾ ਠਹਿਰਾਅ ਹੋਣ ਦੇ ਕਾਰਨ ਚਲੋ ਮ, ਵੱਡੇ ਐਕਸੀਡੈਂਟ ਤੋਂ ਬੰਦਾ ਬਚ ਸਕਦਾ ਆ ਤੇ ਮੂੰਹ ਤੇ ਜਾਣ ਤੋਂ ਬੰਦਾ ਬਚ ਸਕਦਾ ਕਿ ਰੋਜ਼ ਇੰਨੀ ਜ਼ਿਆਦਾ ਟ੍ਰੈਫਿਕ ਜਾਂਦੀ ਹੈ ਤੇ ਦੋ ਸਪੀਡ ਬ੍ਰੇਕਰ ਹੋਣੇ ਚਾਹੀਦੇ ਐਟਲੀਸਟ।
ਪੁਲੋਂ ਤੋਂ ਉਤਰਨ ਦੇ ਥੱਲੇ ਗੱਡੀ ਤੇ ਸੀਗਾ ਮੈਂ, ਉਹ ਅੱਗੋਂ ਕਾਰ ਆਈ। ਕਾਰ ਵਾਲੇ ਨੇ ਓਵਰਟੇਕ ਕਰਨ ਲੱਗਾ, ਪਹਿਲਾਂ ਮੋਟਰਸਾਈਕਲ ਨੂੰ ਕਰ ਦਿੱਤਾ, ਫਿਰ ਸਾਡੇ ਸਿੱਧਾ ਲਿਆ ਕੇ ਵਿੱਚ ਮਾਰਿਆ। ਦੌੜ ਗਏ ਆਪ, ਦਾਰੂ ਪੀਤੀ। ਤਿੰਨ ਜਨਾਨੀਆਂ ਸੀ ਜਿਹੜੀ ਵਿੱਚ, ਤਿੰਨ ਦੋ ਜਣੇ ਸੀ। ਬਹੁਤ ਜ਼ਿਆਦਾ ਮੇਰੇ ਸੀਸਾ ਟੁੱਟ ਗਿਆ, ਬੜਾ ਭੱਜ ਗਿਆ ਨਾ ਤੇ ਉਹ ਪਤਾ ਨਹੀਂ ਕਿੱਥੇ ਲੈ ਗਏ। ਉਹਨਾਂ ਦਾ ਜ਼ਿਆਦਾ ਨੁਕਸਾਨ ਆ। ਜਿਨ੍ਹਾਂ ਨੂੰ ਪਹਿਲਾਂ ਮੋਟਰਸਾਈਕਲ ਕੁਚਲਿਆ ਨਾ, ਉਹ ਪਤਾ ਨਹੀਂ ਉਹ- ਉਹਨਾਂ ਨੂੰ ਹੋਰ ਅਲੀਆ ਰੋਡ ਦੇ ਸੀ ਬੰਦੇ ਉਹ, ਉਹਨਾਂ ਨੂੰ ਪਤਾ ਨਹੀਂ ਕਿਹੜੇ ਹਸਪੀਟਲ ਖੜਿਆ। ਉਹਨਾਂ ਦਾ ਜ਼ਿਆਦਾ ਨੁਕਸਾਨ ਹੈ।
ਜੀ ਗੱਡੀ ਆਉਂਦੀ ਗਾੜੀਓਂ ਬੜੀ ਤੇਜ਼, ਆਟੋ 'ਚ ਮਾਰੀ ਗੱਡੀ। ਅਸੀਂ ਆਟੋ 'ਚ ਹਾਂ, ਅਸੀਂ ਚਾਰ ਜਾਣੇ ਸੀ, ਦੋਵੇਂ ਅਸੀਂ ਭੈਣਾਂ ਸੀ, ਇੱਕ ਮੇਰੀ ਸੱਸ ਆ, ਨਾਲ ਸਾਡੇ ਪਿੰਡ ਦਾ ਇੱਕ ਬੰਦਾ ਵਾ, ਉਹਨੂੰ ਤੇ ਬਹੁਤ ਜ਼ਿਆਦੀਆਂ ਹੀ ਆ ਭਾਜੀ ਨੂੰ। ਹਾਂਜੀ, ਜਿਹੜਾ ਆਟੋ ਵਾਲਾ ਉਹ ਤੇ ਬਹੁਤ, ਉਹ ਵੀ ਜ਼ਖਮੀ ਆ ਤੇ ਆਟੋ ਵਿਚਾਰੇ ਦਾ ਸਾਰਾ ਹੀ ਟੁੱਟ ਗਿਆ। ਦੂਰ ਗੱਡੀ ਵਾਲੇ ਦਾ ਵੀਰ ਜੀ, ਆਟੋ ਵਾਲਾ ਤੇ ਆਪਣੇ ਹੱਥ ਆਉਣ ਡਿਆ ਸੀ। ਪ੍ਰਸ਼ਾਸਨ ਕੋਲ ਅਸੀਂ ਕੀ ਮੰਗ ਕਰਨੀ ਹੈ, ਅਸੀਂ ਤੇ ਇੰਨਾ ਹੀ ਆਨੇ ਵੀਰ ਜੀ, ਅਸੀਂ ਬਚ ਗਏ ਆ, ਆਟੋ ਵਾਲੇ ਦੀ ਮਦਦ ਕੀਤੀ ਜਾਏ, ਮਾਤੜ ਬੰਦਾ ਵਾ।